ਲੁਧਿਆਣਾ ਫੈਕਟਰੀਆਂ ਦਾ ਗੰਦਾ ਪਾਣੀ ਜਦੋਂ ਦਰਿਆ ਦੇ ਵਿੱਚ ਆ ਕੇ ਮਿਲਦਾ ਹੈ, ਪਹਿਲਾਂ ਬੁੱਢਾ ਦਰਿਆ ਹੁੰਦਾ ਸੀ, ਹੁਣ ਬੁੱਢਾ ਨਾਲਾ ਬਣ ਗਿਆ ਤੇ ਇਹ ਜਾ ਕੇ ਅਬੋਹਰ, ਫਾਜ਼ਿਲਕਾ, ਰਾਜਸਥਾਨ ਜਾਂ ਹੋਰ ਜਿੱਥੇ ਵੀ ਲੋਕ ਵਸਦੇ ਆ, ਕਾਇਨਾਤ ਵਸਦੀ ਆ, ਕੋਈ ਜਾਨਵਰ ਹੋਵੇ, ਕੋਈ ਇਨਸਾਨ ਹੋਵੇ, ਉਹ ਪਾਣੀ ਪੀਂਦੇ ਨੇ। ਉਹਨਾਂ ਦਾ ਇੱਥੋਂ ਹੀ ਢਿੱਡ ਭਰਦਾ ਤੇ ਪਰ ਇਹਦੇ ਵਿੱਚ ਕਿੰਨਾ ਜ਼ਹਿਰ ਘੁਲ ਰਿਹਾ ਹੈ, ਇਸ ਸੰਬੰਧੀ ਗੱਲਬਾਤ ਕਰਾਂਗੇ। ਇਹਦੇ ਤੇ ਕਿੰਨੀਆਂ ਬਿਮਾਰੀਆਂ ਫੈਲ ਰਹੀਆਂ ਨੇ, ਸਾਡੇ ਨਾਲ ਡਾਕਟਰਾਂ ਦੀ ਟੀਮ ਇੱਥੇ ਪਹੁੰਚੀ ਹੋਈ ਹੈ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਫਤਿਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਆਹ ਚੀਜ਼ ਵੇਖ ਕੇ ਤਾਂ ਮਨ ਨੂੰ ਐ ਲੱਗਦਾ ਕਿ ਆਪ ਜ਼ਹਿਰ ਪੀ ਲਏ ਅਗਲੇ ਨੂੰ।
ਵਾਹਿਗੁਰੂ ਜੀ ਕੀ ਫਤਿਹ ਜੀ। ਬਿਲਕੁਲ ਜੀ, ਬਿਲਕੁਲ। ਅਸੀਂ ਲੋਕ ਅੱਖਾਂ ਮੀਟੀ ਬੈਠੇ ਆ ਕਿਉਂਕਿ ਅਸੀਂ ਲੋਕ ਇੱਥੇ ਆਉਂਦੇ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਜਿਹੜਾ ਆਪਾਂ ਪਾਣੀ ਪੀਣਾ ਉਹ 'ਚ ਹੈ ਕੀ ਆ। ਇੱਥੇ ਖੜ ਕੇ ਦੇਖੋ, ਸਮੈਲ ਆਉਂਦੀ ਹੈ, ਬੰਦਾ 2 ਘੰਟੇ ਖੜੇ ਤੁਹਾਨੂੰ ਸਾਹ ਦੀ ਬਿਮਾਰੀ ਹੋ ਜਾਊਗੀ। ਸੋ ਆਪਾਂ ਜ਼ਹਿਰ ਪੀ ਰਹੇ ਹਾਂ। ਹਾਂਜੀ, ਸੋ
ਇਹਦਾ ਹੁਣ ਹੱਲ ਕੀ ਹੋ ਸਕਦਾ?
ਹੱਲ ਇਹਦਾ ਇਹੀ ਹੈ ਜੀ, ਜਿੱਥੋਂ ਇਹ ਸੋਰਸ ਆ, ਸੋਰਸ ਆਪਾਂ ਨੂੰ ਖਤਮ ਕਰਨਾ ਪੈਣਾ। ਸੋਰਸ ਹੈਗਾ ਲੁਧਿਆਣੇ ਦੀਆਂ ਫੈਕਟਰੀਆਂ ਤੇ ਡੇਅਰੀ ਫਾਰਮ। ਜਿਹੜੀਆਂ ਫੈਕਟਰੀਆਂ ਨੇ, ਉਹ ਡਾਈ ਦੀਆਂ ਫੈਕਟਰੀਆਂ ਨੇ, ਇਲੈਕਟ੍ਰੋਪਲੇਟਿੰਗ ਦੀਆਂ ਫੈਕਟਰੀਆਂ ਨੇ, ਕੈਮੀਕਲ ਦੀਆਂ ਫੈਕਟਰੀਆਂ ਨੇ। ਉਹਨਾਂ ਤੋਂ ਸਰਕਾਰ ਨੂੰ ਕਰਨਾ ਚਾਹੀਦਾ ਕਿ ਜਿਹੜਾ ਉਹਦਾ ਪਾਣੀ ਆ, ਐਫਲੂਐਂਟ ਆ, ਉਹਨੂੰ ਇਹਦੇ 'ਚ ਪੈਣ ਨਾ ਦਿੱਤਾ ਜਾਵੇ। ਠੀਕ ਹੈ, ਉਹ ਆਪਣੇ ਟ੍ਰੀਟਮੈਂਟ ਕਰਨ, ਉਸੇ ਪਾਣੀ ਨੂੰ ਆਪਣੇ ਤੌਰ ਤੇ ਵਰਤਣ, ਉਹਨੂੰ ਚਾਹੇ ਭਾਫ ਬਣਾ ਕੇ ਛੱਡਣ ਉੱਪਰ, ਪਰ ਇਹਦੇ ਵਿੱਚ, ਦਰਿਆ ਦੇ ਵਿੱਚ ਨਾ ਪਵੇ ਪਾਣੀ। ਉਸ ਤੋਂ ਬਾਅਦ ਜਿਹੜਾ ਡੇਅਰੀਆਂ ਦਾ ਹੈਗਾ, ਡੇਅਰੀਆਂ ਨੂੰ ਵੀ ਇਹਨੂੰ ਐਫਲੂਐਂਟ ਨੂੰ, ਜਿਹੜਾ ਉਹਦਾ ਮਲ ਮੂਤਰ ਹੈਗਾ ਜਾਂ ਦੂਸਰਾ ਹੈ, ਉਹਦਾ ਉੱਥੇ ਹੀ ਪਲਾਂਟ ਲੱਗਣ ਉਹਨਾਂ ਦੇ, ਉੱਥੇ ਉਹਦਾ ਟ੍ਰੀਟਮੈਂਟ ਕੀਤਾ ਜਾਵੇ, ਇਹਦੇ ਵਿੱਚ ਨਾ ਪੈਣ ਦਿੱਤਾ ਜਾਵੇ। ਕਿਉਂਕਿ ਜਿਹੜੇ ਕੈਮੀਕਲ ਨੇ, ਹੁਣ ਕੈਡਮੀਅਮ ਹੋ ਗਿਆ, ਲੈਡ ਹੋ ਗਿਆ, ਮਰਕਰੀ ਹੋ ਗਿਆ, ਇਸ ਤਰ੍ਹਾਂ ਦੇ ਕੈਮੀਕਲ ਇਹ 'ਚ ਆ ਰਹੇ ਨੇ। ਇਹ ਕੈਮੀਕਲ ਬਹੁਤ ਹੀ ਘਾਤਕ ਨੇ। ਇਹ ਸਰੀਰ ਦੀ ਇਹ ਜਿਹੜੀ ਐਂਟੀਆਕਸੀਡੈਂਟ ਹੁੰਦੇ ਆ, ਉਹ ਖਤਮ ਕਰ ਦਿੰਦੇ ਨੇ।
ਕਿਹੜੀਆਂ ਬਿਮਾਰੀਆਂ ਲੱਗਦੀਆਂ ਜੀ?
ਇਹਦੇ ਨਾਲ ਹਰ ਸਰੀਰ ਦੇ ਹਰ ਹਿੱਸੇ 'ਚ ਬਿਮਾਰੀ ਲੱਗਦੀ ਹੈ। ਸਕਿਨ ਦੀਆਂ ਬਿਮਾਰੀਆਂ ਲੱਗ ਸਕਦੀਆਂ, ਸ਼ੁਕਰਾਣੂ ਘਟ ਰਹੇ ਨੇ, ਕੈਂਸਰ ਦੀ ਬਿਮਾਰੀ ਲੱਗ ਜਾਂਦੀ ਹੈ, ਦਿਮਾਗ ਦੇ ਹੈਪੇਟਾਈਟਸ ਬੀ ਤੇ ਸੀ ਦੇ ਚਾਂਸ ਘੱਟ ਹੁੰਦੇ ਆ, ਪਰ ਉਹ ਵੀ ਲੱਗ ਸਕਦੀਆਂ। ਤੇ ਦਿਮਾਗ ਦੀਆਂ ਬਿਮਾਰੀਆਂ, ਜਿਹੜਾ ਬੱਚਿਆਂ ਦਾ ਦਿਮਾਗ ਆ ਉਹ ਕਮਜ਼ੋਰ ਹੋ ਜਾਂਦਾ ਮਰਕਰੀ ਦੇ ਨਾਲ। ਉਸ ਤੋਂ ਬਾਅਦ ਇਮਿਊਨ ਸਿਸਟਮ ਕਮਜ਼ੋਰ ਹੋ ਸਕਦਾ, ਹਾਰਟ ਦੀਆਂ ਪ੍ਰੋਬਲਮਸ ਆ ਸਕਦੀਆਂ ਨੇ। ਸੋ ਮਤਲਬ ਕੈਂਸਰ ਜਿਹੜਾ ਹੈ, ਲਿਵਰ ਕੈਂਸਰ ਬਹੁਤ ਵੱਧ ਰਿਹਾ, ਪੇਟ ਦੇ ਕੈਂਸਰ ਬਹੁਤ ਵੱਧ ਰਹੇ ਨੇ, ਠੀਕ ਨਹੀਂ? ਹੁਣ ਇਸ ਦੇ ਨਾਲ ਸਾਹ ਦੇ ਰੋਗ ਜ਼ਿਆਦਾ ਬਣ ਰਹੇ ਨੇ। ਸੋ ਹਰ ਤਰ੍ਹਾਂ ਦੇ ਜਿਹੜੇ ਸਰੀਰ ਦਾ ਉੱਤੇ ਅਸਰ ਕਰ, ਐਲਰਜੀਆਂ ਬਹੁਤ ਵੱਧ ਰਹੀਆਂ ਨੇ ਇਹਦੇ ਨਾਲ, ਵਾਲ ਘਟ ਰਹੇ ਨੇ, ਥਾਇਰਾਇਡ ਦੀ ਪ੍ਰੋਬਲਮ ਬਹੁਤ ਵੱਧ ਰਹੀ ਹੈ। ਸੋ ਹਰ ਸਰੀਰ ਦਾ ਹਰ ਹਿੱਸਾ ਜਿਹੜਾ ਇਫੈਕਟ ਹੋ ਰਿਹਾ। ਮੈਂ ਦੇਖਿਆ ਕਈ ਪੇਸ਼ੈਂਟ ਸਾਡੇ ਕੋਲੇ ਆਉਂਦੇ ਨੇ ਜਿਹੜੇ ਅਮਰੀਕਾ ਜਾਂ ਕੈਨੇਡਾ ਜਾਂਦੇ ਨੇ ਤੇ ਉਹ ਅੱਧੀ ਦਵਾਈ ਵਾਪਸੀ ਲੈ ਆਉਂਦੇ ਆ, ਕਹਿੰਦੇ 2-3 ਮਹੀਨੇ ਸਾਨੂੰ ਖਾਣੀ ਪਈ, ਉਦੋਂ ਬਾਅਦ ਸਾਨੂੰ ਖਾਣੀ ਨਹੀਂ ਪਈ।
ਵਾਤਾਵਰਨ ਚੰਗਾ।
ਵਾਤਾਵਰਣ ਚੰਗਾ, ਖਾਣ ਪੀਣ ਚੰਗਾ, ਸੋ ਇਹ ਉਹਨਾਂ ਨੂੰ ਉੱਥੇ ਲੋੜ ਹੀ ਨਹੀਂ ਪੈਂਦੀ। ਸੋ ਅਸੀਂ ਜੋ ਖਾ ਰਹੇ ਹਾਂ, ਅੱਧੀਆਂ ਤਾਂ ਦਵਾਈਆਂ ਉਹਦੇ ਕਰਕੇ ਖਾ ਰਹੇ ਹਾਂ। ਜੋ ਅਸੀਂ ਅਗਰ ਦਵਾਈਆਂ ਤੋਂ ਬਚਣਾ ਚਾਹੁੰਦੇ ਹਾਂ, ਬਹੁਤੇ ਮਰੀਜ਼ ਸਾਡੇ ਕੋਲ ਆ ਕੇ ਕਹਿੰਦੇ, "ਡਾਕਟਰ ਸਾਹਿਬ, ਦਵਾਈ ਖਾਣੀ ਬੜੀ ਔਖੀ ਹੈ ਜੀ।" ਤੇ ਜੇ ਉਹ ਬਚਣਾ ਚਾਹੁੰਦੇ ਨੇ ਤਾਂ ਇਹੀ ਹੈ, ਇਸ ਚੀਜ਼ ਲਈ ਜਾਗਰੂਕ ਹੋਣ, ਜੋ ਆਪਾਂ ਖਾ ਪੀ ਰਹੇ ਹਾਂ, ਪਾਣੀ, ਹਵਾ, ਪਾਣੀ ਨੂੰ ਸ਼ੁੱਧ ਰੱਖਿਆ ਜਾਵੇ ਤਾਂ ਫਰਕ ਪੈਣਾ। ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਪਾਣੀ ਨੂੰ ਪਿਤਾ ਕਿਹਾ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਸੋ ਸਾਨੂੰ ਤਿੰਨੇ ਚੀਜ਼ਾਂ ਦਾ ਧਿਆਨ ਰੱਖਣਾ ਪੈਣਾ, ਤਾਂ ਹੀ ਜਾ ਕੇ ਅਸੀਂ ਸਵਸਥ ਜਿਹੜਾ ਜ਼ਿੰਦਗੀ ਜਿਉ ਸਕਦੇ ਹਾਂ।
ਸ਼ਰਮਾ ਜੀ, ਤੁਸੀਂ ਪ੍ਰੈਕਟਿਸ ਕਰਦੇ ਹੋ, ਤੁਹਾਡੇ ਕੋਲ ਪੇਸ਼ੈਂਟ ਆਉਂਦੇ ਹੋਣੇ, ਐਲਰਜੀ ਬਹੁਤ ਵੱਧ ਗਈ ਹੁਣ, ਜੇ ਸਾਹ ਦੀ, ਥਾਇਰਾਇਡ ਦੀ ਪ੍ਰੋਬਲਮ, ਇਹ ਤਾਂ ਜ਼ਿਆਦਾ ਲਗਾਤਾਰ ਵੱਧ ਰਹੀਆਂ। ਹਜੇ ਤਾਂ ਜਿਹੜੇ ਤੁਸੀਂ ਏਰੀਆ 'ਚ ਪ੍ਰੈਕਟਿਸ ਕਰਦੇ ਹੋ, ਮੋਗਾ ਤੇ ਮੁੱਲਾਂਪੁਰ ਕਰਦੇ ਹੋ, ਇੱਥੇ ਤਾਂ ਹੋ ਸਕਦਾ ਕਿ ਪਾਣੀ ਦੀ ਥੋੜੀ ਜਿਹੀ ਹੋਵੇ ਬਚਤ, ਜਿਹੜਾ ਉਤਲਾ ਏਰੀਆ ਫਿਰੋਜ਼ਪੁਰ ਤੇ ਤੁਹਾਡੇ ਕੋਲ ਪੇਸ਼ੈਂਟ ਆਉਂਦੇ ਨੇ, ਉੱਥੇ ਤਾਂ ਬਹੁਤ ਜ਼ਿਆਦੀਆਂ ਬਿਮਾਰੀਆਂ।
ਬਹੁਤ ਜ਼ਿਆਦਾ ਪੇਟ ਦੀਆਂ ਸਮੱਸਿਆ ਵਾਲੇ ਬਹੁਤ ਜ਼ਿਆਦਾ ਪੇਸ਼ੈਂਟ ਆਉਂਦੇ ਨੇ ਉੱਥੇ, ਲਿਵਰ ਦੇ। ਕਈ ਪੇਸ਼ੈਂਟ, ਹੁਣ ਫਾਜ਼ਿਲਕਾ ਤੋਂ ਇੱਕ ਦੋ ਪੇਸ਼ੈਂਟ ਮੇਰੇ ਕੋਲ ਆਏ ਜਿਨ੍ਹਾਂ ਲਿਵਰ ਬਿਲਕੁਲ ਫੇਲ ਹੋਇਆ ਸੀ ਤੇ ਉਹ ਦੁਬਾਰਾ ਚਾਲੂ ਕੀਤਾ। ਸੋ ਬਾਕੀ ਪੇਸ਼ੈਂਟ ਉੱਥੇ ਰਹਿ ਜਾਂਦੇ ਆ। ਸਕਿਨ ਦੀਆਂ ਪ੍ਰੋਬਲਮ ਬੜੀਆਂ ਆ ਰਹੀਆਂ ਉੱਥੋਂ ਦੇ, ਐਲਰਜੀ ਦੇ ਪੇਸ਼ੈਂਟ ਵੀ ਬੜੇ ਆ ਰਹੇ, ਈਵਨ ਮਾਨਸਿਕ ਰੋਗੀ ਵੀ ਆ ਰਹੇ ਆ।
ਸੋ ਇਹ ਪ੍ਰੋਬਲਮ, ਹਾਂਜੀ, ਤੇ ਇਹ ਨਾਲੇ ਇਹ ਆ ਨਾ, ਗਾਹਾਂ ਆਪਣੇ ਜ਼ਿਆਦਾ ਲੋਕ ਜਿਹੜੇ ਹੈਗੇ ਨੇ, ਗਾਹਾਂ ਦੀ ਗਾਹਾਂ ਤੁਰੇ ਜਾਂਦੇ ਨੇ, ਰਾਜਸਥਾਨ ਤੱਕ ਚਲਿਆ ਜਾਂਦਾ।
ਜਨਮ ਲੈ
ਸੋ ਇਹ ਬਾਕੀ ਦੇਖੋ ਨਾ, ਜਿੰਨੇ ਸਰੀਰ ਦਾ ਭਾਰ ਆ, ਉਹਦੇ ਹਿਸਾਬ ਨਾਲ ਬਿਮਾਰੀਆਂ ਫੈਲਣੀਆਂ। ਹੁਣ ਆਪਾਂ ਚਿੜੀ, ਕਬੂਤਰ, ਕਾਂ ਦੇਖਣਾ ਬੰਦ ਹੋ ਗਏ। ਅੱਗੇ ਕਣਕ ਸੁੱਕਣੀ ਪਾਉਂਦੇ ਸੀ, ਨਾਲ ਹੀ ਡਾਰ ਆ ਜਾਂਦੀ ਸੀਗੀ। ਹੁਣ ਆਪਾਂ ਨੂੰ ਕੋਈ ਪੰਛੀ ਦਿਸਦਾ ਨਹੀਂ, ਕਿਉਂਕਿ ਉਹਨਾਂ ਦਾ ਵਜਨ ਘੱਟ ਹੈ, ਉਹਨਾਂ ਤੇ ਜ਼ਹਿਰ ਜਲਦੀ ਅਸਰ ਕਰ ਰਿਹਾ।
ਉਹ ਛੇਤੀ।
ਠੀਕ ਨਹੀਂ ਆ? ਸਾਡਾ ਸਰੀਰ ਥੋੜਾ ਵੱਡਾ, ਸਾਡੇ ਤੇ ਹੌਲੀ ਹੌਲੀ ਅਸਰ ਕਰ ਰਿਹਾ, ਸਾਨੂੰ ਗਾਂਹ ਜਾ ਕੇ ਹੋਰ ਜ਼ਿਆਦਾ ਨਜ਼ਰ ਆਉਣਾ ਸ਼ੁਰੂ ਹੋ ਜਾਊਗਾ। ਹੁਣ ਹਰੇਕ ਦੇ ਧੌਲੇ ਆਈ ਜਾਂਦੇ ਨੇ, ਜਲਦੀ ਉਮਰ 'ਚ ਧੌਲੇ ਆਈ ਜਾਂਦੇ ਨੇ, ਗੋਡੇ ਦੁਖੀ ਜਾਂਦੇ ਨੇ। ਸੋ ਇਹ ਸਾਰੀਆਂ ਅਲਾਮਤਾਂ ਇਹਨਾਂ ਚੀਜ਼ਾਂ ਕਰਕੇ ਹੀ ਆ।
ਡਾਕਟਰ ਸਾਹਿਬ, ਇਹਦਾ ਹੱਲ ਕੀ ਹੈ ਫਿਰ? ਜਿਵੇਂ ਹੁਣ ਇਹ ਮਿਲ ਰਿਹਾ ਤਾਂ ਸਿੱਧਾ ਪਤਾ ਲੱਗ ਰਿਹਾ ਕਿ ਜ਼ਹਿਰ ਮਿਲ ਰਿਹਾ ਇਹਦੇ ਚ।
ਨਹੀਂ, ਇਹਦੇ 'ਚ ਐਕਸ਼ਨ ਲੈਣ ਦੀ ਲੋੜ ਆ, ਲੋਕਾਂ ਨੂੰ ਜਾਗਣ ਦੀ ਲੋੜ ਆ। ਜਿਹੜੇ ਲੋਕ ਅਫੈਕਟਡ ਹੋ ਰਹੇ ਆ, ਅਸੀਂ ਲੋਕ ਸੁੱਤੇ ਪਏ ਆ। ਇਹਦੇ 'ਚ ਐਕਸ਼ਨ ਪਲਾਨ ਹੁਣ ਇਸੇ ਕਰਕੇ ਅੱਜ ਸਾਰੇ ਇਕੱਠੇ ਹੋਏ ਆ ਵੀ ਇਹਦੇ 'ਚ ਸਰਕਾਰ ਨੂੰ ਅਲਟੀਮੇਟਮ ਦਿੱਤਾ ਜਾਵੇ। ਪਹਿਲਾਂ ਤਾਂ ਜਿਹੜੀਆਂ ਫੈਕਟਰੀਆਂ ਨੇ, ਜਿਹੜਾ ਪੋਲਿਊਸ਼ਨ ਬੋਰਡ ਹੈ, ਉਹਨੂੰ ਇੱਕ ਦਿੱਤਾ ਜਾਵੇ ਕਿ ਤੁਸੀਂ ਆਪਣਾ ਪਲਾਨ ਬਣਾਓ ਵੀ ਕਿੰਨੇ ਟਾਈਮ ਦੇ ਵਿੱਚ ਜਿਹੜੀਆਂ ਫੈਕਟਰੀਆਂ ਦਾ ਪਾਣੀ ਪੈਣਾ ਹੈ, ਉਹ ਬੰਦ ਕੀਤਾ ਜਾਊਗਾ। ਨਹੀਂ ਫਿਰ ਇਹੀ ਆ ਵੀ ਇਹ ਪਾਣੀ ਫੜੋ, ਚੱਕੋ ਤੇ ਜਿਹੜੇ ਇਸ ਚੀਜ਼ ਨਾਲ ਅਫੈਕਟਡ ਬੰਦੇ, ਜਿਹੜੇ ਐਕਸ਼ਨ ਨਹੀਂ ਲੈ ਰਹੇ, ਉਹਨਾਂ ਦੇ ਘਰਾਂ 'ਚ ਡੋਲੋ ਜਾ ਕੇ। ਨਹੀਂ ਫਿਰ ਇਹਨੂੰ ਇੱਥੋਂ ਬੰਨ ਲਾ ਕੇ ਬੰਦ ਕਰ ਦਿਓ।
ਇੱਥੋਂ ਭਰ ਕੇ ਉਹਨਾਂ ਦੇ ਘਰਾਂ ਦੇ ਅੱਗੇ ਜਾ ਕੇ ਡੋਲੋ, ਉਹਨਾਂ ਨੂੰ ਪਤਾ ਲੱਗੇ
ਜਾ ਕੇ ਡੋਲੇ, ਪਤਾ ਲੱਗੇ ਉਹਨਾਂ ਨੂੰ ਵੀ ਕੀ ਚੀਜ਼ ਹੈ, ਕੀ ਕੈਮੀਕਲ ਹੈ, ਕੀ ਮਾੜਾ ਅਸਰ ਪੈ ਰਿਹਾ। ਨਹੀਂ ਫਿਰ ਇਹਨੂੰ ਬੰਦ ਲਾ ਕੇ ਬੰਦ ਕਰ ਦਿੱਤਾ ਜਾਵੇ, ਸਤਲੁਜ ਪੈਣ ਨਾ ਦਿੱਤਾ ਜਾਵੇ, ਕਿਉਂਕਿ ਇਕੱਲੇ ਇਨਸਾਨ ਨਹੀਂ, ਇਹਨਾਂ ਨਾਲ ਸਾਰੇ ਜੀਵ ਜੰਤੂ ਵੀ ਖਰਾਬ ਹੋ ਰਹੇ ਤੇ ਮੱਛੀਆਂ ਨੇ, ਡਾਲਫਿਨ ਨੇ, ਹਰੀਕੇ ਪੱਤਣ, ਹੋਰ ਚੀਜ਼, ਉਹਨਾਂ ਸਾਰਿਆਂ 'ਚ ਕੈਮੀਕਲ ਜਾ ਰਿਹਾ। ਉਹ ਮੱਛੀ ਵੀ ਅਸੀਂ ਖਾ ਰਹੇ ਹਾਂ। ਠੀਕ ਨਹੀਂ?
ਕੋਈ non
ਜੀਵ ਜੰਤੂ ਵੀ ਸਾਰੇ ਇਹਦੇ ਨਾਲ ਖਰਾਬ ਹੋ ਰਹੇ ਆ, ਬੂਟੇ ਵੀ ਖਰਾਬ ਹੋ ਰਹੇ ਆ। ਸੋ ਸਾਰਾ ਇਕੱਲਾ ਇਨਸਾਨ ਨਹੀਂ, ਸ੍ਰਿਸ਼ਟੀ ਦਾ ਹਰ ਪ੍ਰਾਣੀ ਇਹਨਾਂ ਖਰਾਬ
ਬੋਹੜ ਵਾਲੇ ਏਰੀਏ ਫਾਜ਼ਿਲਕਾ ਤੇ ਵੇਖਿਆ, ਉੱਤੇ ਬਾਗ ਸੁੱਕ ਗਏ ਪਾਣੀ ਲਾਉਣ ਨਾਲ, ਕਿਉਂਕਿ ਉਹਨਾਂ ਕੈਂਸਰ ਤੱਕ ਉਹਨਾਂ 'ਚ ਆ ਗਿਆ।
ਬਿਲਕੁਲ ਜੀ, ਬਿਲਕੁਲ, ਕਿਉਂਕਿ ਇਹ ਜਿਹੜੀ ਵੀ ਸੰਜੀਵ ਚੀਜ਼ ਹੈ, ਉਹ ਚੀਜ਼ ਤੇ ਇਹਦਾ ਅਸਰ ਪੈਣਾ ਹੀ ਪੈਣਾ।
ਪੈਣਾ ਹੀ ਪੈਣਾ, ਉੱਥੇ ਕਣਕਾਂ ਬੀਜਦੇ
ਠੀਕ ਹੈ, ਜਦੋਂ ਪਾਣੀ ਹੁਣ ਅਮਰੀਕਾ 'ਚ ਜਦੋਂ DDT ban ਹੋਈ ਹੈ, ਮੈਂ ਐਗਜ਼ਾਮਪਲ ਦਊਂਗਾ, ਉੱਥੇ ਕੀ ਹੋਇਆ, ਉੱਥੇ ਪੈਂਗੁਇਨ, ਇੱਕ ਝੀਲ ਦੇ ਨੇੜੇ ਪੈਂਗੁਇਨ ਰਹਿੰਦੇ ਸੀ। ਉਹਨਾਂ ਦੇ ਬੱਚੇ ਹੈਚ ਹੋਣ ਤੋਂ ਪਹਿਲਾਂ ਹੀ ਆਂਡੇ ਟੁੱਟ ਜਾਂਦੇ ਸੀ, ਬੱਚੇ ਹੁੰਦੇ ਹੀ ਨਹੀਂ ਸੀ। ਉਹਨਾਂ ਨੇ ਰਿਸਰਚ ਕੀਤੀ, ਕਿਉਂਕਿ ਬਾਹਰਲੇ ਗੋਰੇ ਤਾਂ ਬੜੀ ਜਲਦੀ ਰਿਸਰਚ ਕਰਨ ਲੱਗ ਜਾਂਦੇ, ਆਪਣੇ ਤਾਂ ਜਿੰਨਾ ਚਿਰ ਮਰਦੇ ਨਹੀਂ ਲੋਕ, ਓਨਾ ਚਿਰ ਨਹੀਂ ਹੁੰਦਾ ਕੁਝ। ਤੇ ਉਹਨਾਂ ਨੇ ਰਿਸਰਚ ਕੀਤੀ ਵੀ ਨੇੜੇ ਬਾਗਾਂ ਦੇ ਵਿੱਚ DDT ਪੈਂਦੀ ਸੀ, ਉਹ ਮੀਂਹ ਦੇ ਪਾਣੀ ਨਾਲ ਉਹ ਝੀਲ 'ਚ ਆ ਜਾਂਦੀ ਸੀ ਤੇ ਝੀਲ 'ਚ ਆ ਕੇ ਉਹ ਮੱਛੀਆਂ, ਪਲੈਂਕਟਨ ਖਾਂਦਾ ਸੀ, ਉਹ ਮੱਛੀਆਂ ਖਾਂਦੀਆਂ ਸੀ, ਮੱਛੀਆਂ ਨੂੰ ਉਹ ਪੈਂਗੁਇਨ ਖਾਂਦਾ ਸੀ, ਪੈਂਗੁਇਨ ਤੋਂ ਉਹਦੇ ਆਂਡੇ 'ਚ ਜਾਂਦਾ ਸੀ ਤੇ ਆਂਡਾ ਟੁੱਟ ਜਾਂਦਾ ਸੀ। ਸੋ ਉਹਨਾਂ ਨੇ DDT ban ਕਰਤੀ। ਇਹਨੂੰ ਦੇਖੋ ਸਾਈਕਲ ਕਿੱਡਾ ਵੱਡਾ ਇਹ ਕੁਦਰਤ ਦਾ ਸਾਈਕਲ ਵੀ ਕਿੱਥੋਂ DDT ਪਈ, ਬੂਟੇ ਨੂੰ ਪਈ DDT ਤੇ ਆਂਡਾ ਖਰਾਬ ਹੋਇਆ। ਸੋ ਇਹ ਵੀ ਜਿਹੜੇ ਪਾਣੀ ਦਾ ਕੈਮੀਕਲ ਹੈ, ਇਹਨੇ ਅਸਰ ਹੌਲੀ ਹੌਲੀ ਸ਼ੋਅ ਕਰਨਾ। ਪਲਾਂਟਸ ਤੇ ਵੀ ਹੋਣਾ ਵਾ, ਜਾਨਵਰਾਂ ਤੇ ਵੀ ਹੋਣਾ, ਸਾਡੇ ਤੇ ਵੀ ਹੋਣਾ। ਉਹ ਅਜੇ ਹੌਲੀ ਹੌਲੀ ਅਸਰ ਵਧਾ ਰਿਹਾ, ਇਸ ਤੋਂ ਬਾਅਦ ਜਾ ਕੇ ਹੋਰ ਜ਼ਿਆਦਾ ਵਧ ਜਾਣਾ।
ਵੈਸੇ ਡਾਕਟਰੀ ਲਾਈਨ ਚਲੋ ਮੇਰੀ ਵੀ ਹੈਗੀ ਹੈ ਥੋੜੀ ਬਹੁਤੀ, ਪਰ ਇਹ ਸੋਚਦੇ ਹੁੰਦੇ ਬਾਹਲੇ ਡਾਕਟਰ ਕਿ ਚੰਗੇ ਜਿਹੜੇ ਇਨਸਾਨ ਹੈਗੇ, ਉਹ ਚਾਹੁੰਦੇ ਕਿ ਸੁੱਖ ਹੋਵੇ ਤੇ ਸਾਡੇ ਘਰੇ ਵੀ ਸੁੱਖ ਹੋਵੇ, ਪਰ ਤੁਸੀਂ ਇੱਕ ਡਾਕਟਰ ਹੋ ਕੇ ਪ੍ਰੈਕਟਿਸ ਛੱਡ ਕੇ ਇੱਥੇ ਖੜੇ ਹੋਏ, ਬੜੀ ਵੱਡੀ ਗੱਲ ਹੈ।
ਨਹੀਂ, ਮੈਂ ਇਹੀ ਚਾਹੁੰਦਾ ਜੀ, ਪ੍ਰੀਵੈਂਟਿਵ ਮੈਡੀਸਨ ਹੋਣੀ ਚਾਹੀਦੀ ਆ। ਦੇਖੋ, ਡਾਕਟਰੀ ਦੇ ਵਿੱਚ ਜਿਹੜਾ ਹੈਗਾ, ਆਪਾਂ ਬਿਮਾਰੀ ਹੋਣ ਹੀ ਨਾ ਦਈਏ। ਠੀਕ ਹੈ, ਪਹਿਲੀ ਗੱਲ ਤਾਂ ਹੈ ਇਹ ਆ ਕਿ ਇਲਾਜ ਕਰਨਾ। ਦੇਖੋ, ਮੈਂ ਪੇਸ਼ੈਂਟਾਂ ਦਾ ਇਲਾਜ ਕਰਦਾ, ਪਰ ਮੈਂ ਇਹ ਨਹੀਂ ਚਾਹੁੰਦਾ ਕਿ ਮੇਰੇ ਕੋਲ ਮਰੀਜ਼ ਬਿਮਾਰ ਹੋ ਹੋ ਕੇ ਆਈ ਜਾਣ। ਅਗਰ ਅਸੀਂ ਲੋਕ ਬਿਮਾਰ ਹੀ ਨਹੀਂ ਹੋਵਾਂਗੇ ਤਾਂ ਡਾਕਟਰ ਸਾਡੀ ਲੋੜ ਹੀ ਨਹੀਂ ਪੈਗੀ ਮਰੀਜ਼ਾਂ ਨੂੰ। ਮੈਨੂੰ ਇਹੋ ਜਿਹਾ ਕੋਈ ਲਾਲਚ ਨਹੀਂ ਕਿ ਮੇਰੇ ਕੋਲ ਵੱਧ ਪੇਸ਼ੈਂਟ ਇਸ ਤਰ੍ਹਾਂ ਆਉਣ। ਸੋ ਅਸੀਂ ਨਾਲੇ ਵੈਸੇ ਵੀ ਸਾਨੂੰ ਜਿਹੜਾ ਵਾਤਾਵਰਣ ਆ, ਕੁਦਰਤ ਆ ਸਾਡੀ, ਬਲਿਹਾਰੀ ਕੁਦਰਤ ਵਸਿਆ, ਠੀਕ ਹੈ, ਪ੍ਰਮਾਤਮਾ ਕੁਦਰਤ 'ਚ ਹੀ ਵਸਦਾ।
ਖਾਲਕ ਖਲਕ ਖਲਕ ਮਹਿ ਖਾਲਕ, ਲੋਕਾਂ 'ਚ ਖੁਦਾਈ 'ਚ ਰੱਬ ਵਸਦਾ, ਤੇ ਆਪਾਂ ਜੇ ਰੱਬ ਦੀ ਸੇਵਾ ਕਰਨੀ ਉਹ ਇਹੀ ਹੈ ਜੇ ਆਪਾਂ ਕੁਦਰਤ ਦੀ ਸਾਂਭ ਸੰਭਾਲ ਕਰੀਏ, ਠੀਕ ਹੈ। ਉਹਨਾਂ ਬਿਮਾਰੀਆਂ ਜੇ ਆਪਾਂ ਸਾਰਾ ਕੁਝ ਕਰਾਂਗੇ, ਬਿਮਾਰੀਆਂ ਘਟ ਜਾਣਗੀਆਂ, ਠੀਕ ਹੈ। ਲਾਈਫ ਸਟਾਈਲ ਮੋਡੀਫਿਕੇਸ਼ਨ ਘਟ ਜਾਏਗੀ, ਲੋਕ ਘੱਟ ਬਿਮਾਰ ਹੋਣਗੇ, ਆਪਾਂ ਸਾਰੇ ਤੰਦਰੁਸਤ ਹੋਵਾਂਗੇ।
ਬਿਲਕੁਲ।
ਠੀਕ ਹੈ।
ਵੈਸੇ ਜੇ ਸਾਰਾ ਪੰਜਾਬ, ਆਪਾਂ ਜੇ ਪੰਜਾਬ 'ਚ ਵਸਦੇ ਤਾਂ ਆਪਦੀ ਕਾਇਨਾਤ ਜੇ ਸੁੱਖ ਹੈ ਤੇ ਸਾਰਾ ਕੁਝ ਸੁੱਖ।
ਸਭ ਕਾ ਪੰਜਾਬ ਐਡਾ ਸੋਹਣਾ ਗਿਣਿਆ ਜਾਂਦਾ। ਜੇ ਇਸੇ ਤਰ੍ਹਾਂ ਚੱਲੀ ਜਾਊਗਾ ਤਾਂ ਸਾਡੀ ਖੂਬਸੂਰਤੀ ਖਤਮ ਹੋ ਜਾਣੀ ਹੈ, ਜੋ ਪੰਜਾਬੀਆਂ ਦਾ ਮਾਣ ਸਾਡਾ ਇੰਨਾ ਰਿਹਾ, ਠੀਕ ਹੈ।
ਹਾਂ, ਤੇ ਆਹ ਜਿਹੜਾ ਜ਼ਹਿਰ ਪਿਆ ਜਾ ਰਿਹਾ।
ਲੋਕ ਕੀ ਕਹਿੰਦੇ ਨੇ, ਅਗਲਾ ਕਹਿੰਦਾ ਪੰਜਾਬ ਜਾ ਕੇ ਦੇਖੋ, ਜ਼ਿੰਦਗੀ ਦਾ ਸਫ਼ਰ ਅਲੱਗ ਹੀ ਹੈ। ਪਰ ਹੁਣ ਆਪਣੇ ਜਿਹੜਾ ਪੁਰਾਣੇ ਜੁੱਸੇ ਹੁੰਦੇ ਸੀ ਮੁੰਡਿਆਂ ਦੇ, ਉਹ ਨਹੀਂ ਰਹੇ, ਠੀਕ ਨਹੀਂ? ਭਲਵਾਨ ਖਤਮ ਹੋ ਗਏ, ਕੱਦ ਨਹੀਂ ਰਹੇ, ਸਾਰਾ ਕੁਝ ਨਹੀਂ ਰਿਹਾ, ਉਹ ਇਹਦਾ ਹੀ ਕਾਰਨ ਹੀ ਹੈ।
ਬਿਲਕੁਲ, ਇਸੇ ਚੀਜ਼ ਨੂੰ ਲੈ ਕੇ ਤਾਂ ਸਾਡੇ ਬੱਚੇ ਜਿਹੜੇ ਉਹ ਬਾਹਰ ਦੇਖਦੇ, ਫਿਰ ਉੱਥੋਂ ਮੁੜਦੇ ਨਹੀਂ ਵਾਤਾਵਰਨ
ਹਾਂਜੀ, ਸ਼ੂਗਰ ਦਾ ਰੇਟ ਵਧੀ ਜਾ ਰਿਹਾ, 3% ਤੋਂ 13% ਤੱਕ ਚਲੀ ਗਈ ਹੈ। ਸੋ ਇਹ ਸਾਰੀਆਂ ਜਿਹੜੀਆਂ ਬਿਮਾਰੀਆਂ ਵਧ ਰਹੀਆਂ, ਸਾਨੂੰ ਸਾਰਿਆਂ ਨੂੰ ਹੀ ਆਉਣਾ। ਜੇ ਦੂਜੇ ਦੇ ਘਰ ਨੂੰ ਅੱਗ ਲੱਗੀ ਹੈ, ਕੱਲ੍ਹ ਸਾਡੇ ਘਰ ਵੀ ਆ ਸਕਦੀ ਹੈ। ਸੋ ਸਾਨੂੰ ਰਲ ਮਿਲ ਕੇ ਜਿਹੜਾ ਹੈ ਸਾਰੇ ਦਾ ਕਰਨਾ ਪੈਣਾ।
ਜੀ ਬਿਲਕੁਲ, ਜਿਵੇਂ ਫੈਕਟਰੀਆਂ ਦੇ ਉੱਥੇ ਇਹਨਾਂ ਦੇ ਪਾਸ ਹੁੰਦੇ, ਜਦੋਂ ਇਹਨਾਂ ਨੂੰ ਟੀਮਾਂ ਆਉਂਦੀਆਂ ਸੈਂਟਰ ਦੀਆਂ ਜਾਂ ਕੁਝ ਵੀ ਦੇਖਦੀਆਂ, ਉਹਨਾਂ ਦੇਖਣਾ ਪਾਣੀ ਦੀ ਨਿਕਾਸੀ ਕਿੱਥੇ ਹੈ। ਇਹ ਸਭ ਸੁੱਤੀਆਂ ਹੋਈਆਂ ਸੈਂਟਰ ਤੱਕ ਸਰਕਾਰਾਂ, ਪੰਜਾਬ ਸਰਕਾਰਾਂ, ਵੀ ਕਿਸੇ ਨੂੰ ਫਿਕਰ ਨਹੀਂ ਹੈਗੀ ਕਿ ਪਾਣੀ ਕਿੱਧਰ ਨਾਲੇ 'ਚ ਪਾਇਆ ਤੇ ਨਾਲੇ 'ਚੋਂ ਗਾਂਹ ਕਿੱਥੇ ਜਾ ਰਿਹਾ।
ਨਹੀਂ ਦੇਖੋ, ਇਹ ਸਿਸਟਮ ਸਾਡੇ ਨਾ ਕਰਪਸ਼ਨ ਖੂਨ ਚ ਰਲ ਗਈ ਹੈ।
ਜੀ।
ਹੁਣ ਮੇਰਾ ਇੱਕ ਦੋਸਤ ਆ ਪੰਜਾਬੀ ਆਪਣਾ, ਕੈਨੇਡਾ ਗਿਆ, ਕਹਿੰਦਾ ਵੀਰੇ ਮੈਂ ਨਾ ਜੀ ਉੱਥੇ ਦਾ ਟੋਲ ਪਲਾਜ਼ੇ ਵਾਲਾ, ਗੁੱਸਾ ਨਾ ਕਰਨਾ ਆਪਣੇ ਲੋਕ, ਕਹਿੰਦਾ ਟੋਲ ਪਲਾਜ਼ੇ ਵਾਲਾ ਗੋਰੇ ਨੂੰ ਮੈਂ ਕਰਪਸ਼ਨ ਤੇ ਲਾ ਲਿਆ। ਮੈਂ ਕਿਵੇਂ? ਕਹਿੰਦਾ ਮੈਂ ਟਰੱਕ ਲੈ ਕੇ ਜਾਂਦਾ ਸੀ, ਉਹ ਭਾਰ ਵੱਧ ਲੰਘਣ ਨਹੀਂ ਦਿੰਦਾ, ਪਹਿਲਾਂ ਮੈਂ ਗਿਫਟ ਦੇਣ ਲੱਗ ਗਿਆ, ਸ਼ਰਾਬ ਦੀ ਬੋਤਲ ਦੇਣ ਲੱਗ ਗਿਆ। ਕਹਿੰਦਾ 2-3 ਸਾਲਾਂ ਬਾਅਦ ਕਹਿੰਦਾ ਮੈਂ ਸਿੱਧੇ ਪੈਸੇ ਕਰ ਲਏ, ਯਾਰ ਪੈਸੇ ਲੈ ਲਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਬੜੀ ਮਾੜੀ ਗੱਲ ਹੈ, ਤਾਂ ਤੂੰ ਗਲਤ ਕੰਮ ਕੀਤਾ। ਕਹਿੰਦਾ ਯਾਰ ਐਂ ਚੱਲਦਾ। ਸੋ ਇਹ ਸਾਡਾ ਸੁਭਾਅ ਬਣ ਗਿਆ, ਜਿੱਥੇ ਕੰਮ ਪੈਸੇ ਦੇ ਕੇ ਹੁੰਦਾ ਕਰਾ ਲਓ। ਸੋ ਫਿਰ ਉਹ ਲੋਕ ਵੀ ਸਾਡੇ ਚੋਂ ਹੀ ਨੇ।
ਜੀ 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 ਜੀ
ਠੀਕ ਹੈ, ਸਾਨੂੰ ਜਿਹੜਾ ਆਪਣਾ ਸੋਚਣ ਦੀ ਚੇਂਜ ਕਰਨੀ ਪੈਣੀ ਹੈ, ਬੱਚਿਆਂ ਨੂੰ ਛੋਟੇ ਹੁੰਦੇ ਤੋਂ ਸਿਖਾਉਣਾ ਪੈਣਾ ਭਈ ਨਕਲ ਮਾੜੀ ਹੈ, ਆਹ ਚੀਜ਼ ਮਾੜੀ ਹੈ, ਕਰਪਸ਼ਨ ਮਾੜੀ ਹੈ। ਫਿਰ ਉਹ ਕਰਪਸ਼ਨ ਨਹੀਂ ਹੋਊਗੀ। ਆਪਾਂ ਹਰ ਥਾਂ ਤੇ ਸੋਚਦੇ ਹਾਂ ਪੈਸੇ ਦੇ ਦਈਏ ਕੰਮ ਚੱਲ ਜੇ, ਤੇ ਉਹ ਵੀ ਸਾਡੇ ਚੋਂ ਹੀ ਨੇ। ਇਸ ਕਰਕੇ ਉਹ ਵੀ ਪੈਸੇ ਦਿੰਦੇ ਆ। ਬਾਕੀ ਪ੍ਰੈਸ਼ਰ ਹੈ, ਪੋਲੀਟੀਕਲ ਪ੍ਰੈਸ਼ਰ ਹੋਰ ਹੋ ਗਿਆ, ਅਗਲੇ ਨੂੰ ਬਦਲੀ ਦਾ ਡਰ ਪੈ ਜਾਂਦਾ। ਨੰਬਰ 2 ਤੇ ਇੱਕ ਅਫਰਮੇਟਿਵ ਐਕਸ਼ਨ ਨਹੀਂ ਹੁੰਦਾ। ਹੋਣਾ ਇਹ ਚਾਹੀਦਾ ਕਿ ਜਿਸ ਬੰਦੇ ਕਰਕੇ ਉਹ ਚੀਜ਼ ਹੋ ਰਹੀ ਹੈ, ਉਹ ਤੇ ਐਕਸ਼ਨ ਹੋਵੇ, ਸਸਪੈਂਡ ਹੋ ਜਾਵੇ। ਹੁੰਦਾ ਕੀ, ਸਸਪੈਂਡ ਹੋ ਜਾਂਦਾ ਬੰਦਾ, ਮੁੜ ਕੇ ਜੌਬ ਚੋਂ, ਹੋਣਾ ਇਹ ਚਾਹੀਦਾ ਕਿ ਉਹਨੂੰ ਜੌਬ ਚੋਂ ਕੱਢ ਦਿੱਤਾ ਜਾਵੇ।
ਜੀ ਜੀ ਜੀ
ਉਹ ਤੇ ਬਹੁਤ ਭਾਰੀ ਜੁਰਮਾਨਾ ਲਾਇਆ ਜਾਵੇ ਜਿਹੜਾ ਉਸ ਵੇਲੇ ਦਾ ਅਫਸਰ ਰਿਹਾ ਵਾ। ਆਪਣੇ ਕੀ ਹੁੰਦਾ, ਛੋਟੇ ਇੱਕ ਅੱਧੇ ਨੂੰ ਟੰਗ ਦਿੰਦੇ ਨੇ ਵਿਚਾਰੇ ਨੂੰ, ਮਹੀਨੇ 2 ਮਹੀਨੇ ਲਈ ਸਸਪੈਂਡ ਕਰ ਦਿੰਦੇ ਆ, ਸਾਲ ਲਈ ਸਸਪੈਂਡ ਕਰ ਦਿੰਦੇ ਆ, ਮੁੜ ਕੇ ਕੇਸ ਚੱਲਦਾ, ਹਾਈ ਕੋਰਟ ਉਹਨੂੰ ਬਹਾਲ ਕਰ ਦਿੰਦੀ ਆ, ਉਹਨੂੰ ਘਰੇ ਬੈਠੇ ਨੂੰ ਪੁਰਾਣੀ ਤਨਖਾਹ ਮਿਲ ਜਾਂਦੀ ਆ।
ਬਾਕੀ ਉਹ
ਠੀਕ ਨਹੀਂ? ਡਬਲ ਫਾਇਦਾ ਲੈ ਜਾਂਦਾ। ਸੋ ਇਸ ਕਰਕੇ ਜਿੰਨਾ ਚਿਰ ਅਫਰਮੇਟਿਵ ਐਕਸ਼ਨ ਨਹੀਂ ਹੋਏਗਾ ਵੀ ਕਿਹੜੇ ਬੰਦੇ ਇਸ 'ਚ ਭਾਗੀਦਾਰ ਨੇ, ਠੀਕ ਨਹੀਂ, ਓਨਾ ਚਿਰ ਕੁਝ ਨਹੀਂ ਹੋਣਾ। ਅਫਰਮੇਟਿਵ ਐਕਸ਼ਨ, ਸਟ੍ਰਿਕਟ ਐਕਸ਼ਨ ਨਹੀਂ ਹੋਣਾ ਚਾਹੀਦਾ, ਓਨਾ ਚਿਰ ਜਿਹੜਾ ਹੈਗਾ ਸਿਸਟਮ ਚੇਂਜ ਨਹੀਂ ਹੋਣਾ।
ਜੀ ਸ਼ਰਮਾ ਜੀ, ਤੁਹਾਡਾ ਸ਼ੁਭ ਨਾਮ? ਰਮਿੰਦਰ ਸ਼ਰਮਾ।
ਡਾਕਟਰ ਰਮਿੰਦਰ ਸ਼ਰਮਾ।
ਡਾਕਟਰ ਰਮਿੰਦਰ ਸ਼ਰਮਾ ਤੇ ਐਮਡੀ?
ਮੈਡੀਸਨ। MD medicine.
MD medicine.
ਹਾਂਜੀ, ਤੇ ਮੈਂ ਮੋਗੇ ਤੇ ਮੁੱਲਾਂਪੁਰ ਪ੍ਰੈਕਟਿਸ ਕਰਦਾ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਇਹ ਸ਼ਰਮਾ ਜੀ ਜਿਹੜੀ ਪ੍ਰੈਕਟਿਸ ਕਰਦੇ ਨੇ ਐਮਡੀ ਮੈਡੀਸਨ, ਤੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਆਪਾਂ ਨੂੰ ਅਕਸਰ ਹੀ ਕੋਈ ਪਿੰਡਾਂ ਦੇ ਵਿੱਚ ਜਾਂ ਛੋਟੇ-ਮੋਟੇ ਡਾਕਟਰਾਂ ਤੋਂ ਨਹੀਂ ਸਮਝ ਆਉਂਦੀ ਤਾਂ ਆਪਾਂ ਐਮਡੀ ਦੀ ਸਲਾਹ ਲੈਣ ਜਾਂਦੇ ਹਾਂ ਜਾਂ ਉਹਨਾਂ ਤੋਂ ਦਵਾਈ ਸ਼ੁਰੂ ਕਰਦੇ ਹਾਂ, ਤੇ ਇਹ ਆਪਦੇ ਟਾਈਮ ਚੋਂ ਟਾਈਮ ਕੱਢ ਕੇ ਇੱਥੇ ਗੰਦੇ ਨਾਲੇ ਤੇ ਪਹੁੰਚੇ। ਤੁਸੀਂ ਦੇਖ ਸਕਦੇ ਹੋ ਕਿ ਪਰਲੇ ਬੰਨੇ ਬੜਾ ਪਵਿੱਤਰ ਪਾਣੀ ਹੈ ਤੇ ਇੱਧਰਲੇ ਪਾਸੇ ਫੈਕਟਰੀਆਂ ਦਾ ਉਹ ਗੰਦਾ ਜ਼ਹਿਰ ਜਿਹੜਾ ਪਿਛਲੇ ਪਾਸੇ ਲੱਖਾਂ ਕਰੋੜਾਂ ਰੁਪਏ ਉਹ ਸਰਕਾਰ ਨੂੰ ਚੂਨਾ ਵੀ ਲਾ ਰਹੇ ਨੇ ਤੇ ਦੂਜੇ ਪਾਸੇ ਉਹ ਕਿਸੇ ਨੂੰ ਰਿਸ਼ਵਤਖੋਰੀ ਦੇ ਕੇ ਤੇ ਇਹਦੇ ਵਿੱਚ ਗੰਦਾ ਪਾਣੀ ਪਾ ਕੇ ਤੇ ਗਾਂਹ ਸਾਨੂੰ ਅਗਲੇ ਪਾਸੇ ਜ਼ਹਿਰ ਜਿਹੜਾ ਉਹ ਪਿਆ ਰਹੇ ਨੇ ਤੇ ਬਾਅਦ ਦੇ ਵਿੱਚ ਉਹ ਸ਼ਾਇਦ ਇਸੇ ਪੰਜਾਬ ਤੇ ਜਾਂ ਇਸ ਦੁਨੀਆ ਤੇ ਰਾਜ ਕਰਨ ਬਾਰੇ ਤਾਂ ਸੋਚਦੇ ਨੇ, ਪਰ ਇਹ ਕਦੇ ਵੀ ਇਦਾਂ ਦਾ ਨਹੀਂ ਹੋ ਸਕਦਾ। ਇਸ ਚੀਜ਼ ਦੀ ਲੋਕਾਂ ਨੂੰ ਵੀ ਸਮਝ ਆਉਣੀ ਚਾਹੀਦੀ ਹੈ ਕਿ ਇਸ ਲਈ ਕਿਵੇਂ ਇਕੱਠੇ ਹੋ ਕੇ ਇਸ ਚੀਜ਼ ਤੋਂ ਅਸੀਂ ਜਿਹੜਾ ਬਚ ਸਕਦੇ ਹਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।